ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਆਖਰ ਫੈਸਲੇ ਦੀ ਘੜੀ ਆ ਗਈ। 11 ਅਗਸਤ ਨੂੰ ਪੰਜ ਮੈਂਬਰੀ ਕਮੇਟੀ ਨੇ ਪ੍ਰਧਾਨ ਦੀ ਚੋਣ ਕਰਨੀ ਹੈ। ਉਹਨਾਂ ਨੇ ਇੱਕ ਪ੍ਰੈਸ ਨੋਟ ਜਾਰੀ ਕੀਤਾ ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਸਮੂਹ ਅਕਾਲੀ ਦਲ ਜਿਹੜਾ ਉਹ ਆਪਣੇ ਅਹੁਦੇ ਤਿਆਗ ਕੇ, ਚੁੱਲ੍ਹਾ ਚੌਂਕਾ ਸਮੇਟ ਕੇ ਜਿਹੜਾ ਉਹ 11 ਤਰੀਕ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਕੱਠਾ ਹੋਵੇ। ਮੈਂ ਚਾਹੁੰਦਾ ਤੁਸੀਂ ਉਸ ਪ੍ਰੈਸ ਨੋਟ ਦੀ ਪਰਤ ਦਰ ਪਰਤ ਖੋਲੋ ਤੇ ਖੁੱਲ੍ਹ ਕੇ ਸਮਝਾਓ ਵੀ ਹੁਣ 11 ਅਗਸਤ ਤੋਂ ਬਾਅਦ ਅਕਾਲੀ ਦਲ ਦੀ ਕੀ ਸਥਿਤੀ ਰਹਿਣ ਵਾਲੀ ਹੈ। ਇਹਦੇ ਨਾਲ ਹੀ ਆਪਾਂ ਡੱਲਾ ਸਾਹਿਬ ਗੱਲ ਇਹ ਵੀ ਕਰਾਂਗੇ ਵੀ ਹੁਣ ਜ਼ਿਮਨੀ ਚੋਣ ਇੱਕ ਤਾਂ ਤਰਨ ਤਾਰਨ ਦੀ ਆ ਗਈ, ਜਿਹੜੀ panthak ਸੀਟ ਆ, ਦੂਜੇ ਪਾਸੇ ਬਿਲਕੁਲ ਸ਼ਹਿਰੀ ਤੇ ਅਰਧ ਪੇਂਡੂ ਸੀਟ ਆ ਖਰੜ, ਉੱਥੇ ਅਗਰ ਜ਼ਿਮਨੀ ਚੋਣ ਹੁੰਦੀ ਹੈ ਤੇ ਫਿਰ ਉੱਥੇ ਅਕਾਲੀ ਦਲ ਦੀ ਸਥਿਤੀ ਕੀ ਰਹਿੰਦੀ ਹੈ। ਪਰ ਸਭ ਤੋਂ ਪਹਿਲਾਂ ਪ੍ਰੈਸ ਨੋਟ ਦੀ ਜਿਹੜੀ ਇਬਾਰਤ ਹੈ, ਮੈਂ ਚਾਹੁੰਦਾ ਦਰਸ਼ਕਾਂ ਦੇ ਨਾਲ ਉਹਦੀ ਸਾਂਝ ਪਵਾਓ ਡੱਲਾ ਸਾਹਿਬ।
ਬਿਲਕੁਲ ਸੰਦੀਪ ਜੀ, ਜਿਹੜਾ ਕੱਲ ਪ੍ਰੈਸ ਨੋਟ ਜਾਰੀ ਕੀਤਾ ਹੈ ਪੰਜ ਮੈਂਬਰੀ ਭਰਤੀ ਕਮੇਟੀ ਨੇ, ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਤਹਿਤ ਜਾਰੀ ਕੀਤਾ ਹੈ। ਇੱਕ ਤਰੀਕੇ ਨਾਲ ਸੁਖਬੀਰ ਬਾਦਲ ਨੂੰ ਵੀ ਇਹ ਖੁੱਲ੍ਹਾ ਸੁਨੇਹਾ ਦੇ ਦਿੱਤਾ ਗਿਆ ਹੈ ਕਿ ਸੁਖਬੀਰ ਬਾਦਲ ਜੀ, ਆਪਣੇ ਅਹੁਦੇ ਤੇ ਦਲ, ਅਹੁਦਾ ਤਿਆਗ ਕੇ, ਦਲ ਭੰਗ ਕਰਕੇ, ਚੁੱਲ੍ਹੇ ਚੌਂਕੇ ਸਮੇਟ ਕੇ ਤੁਸੀਂ ਵੀ 11 ਅਗਸਤ ਨੂੰ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ 'ਚ ਪੁੱਜੋ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਮੁਤਾਬਕ ਪੁਨਰ ਸੁਰਜੀਤੀ ਦੇ ਲਈ, ਨਵੀਂ ਲੀਡਰਸ਼ਿਪ ਦੇ ਲਈ ਇਹ ਜਨਰਲ ਇਜਲਾਸ ਸੱਦਿਆ ਗਿਆ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ, ਭਰਤੀ ਹੋਣ ਤੋਂ ਬਾਅਦ। ਹੁਣ ਇਹਨੂੰ ਮੈਂ ਪੜ੍ਹ ਵੀ ਦਿੰਨਾ। ਸੋ ਪੰਜ ਮੈਂਬਰੀ ਕਮੇਟੀ ਦੇ ਪੰਜੇ ਮੈਂਬਰਾਂ ਮਨਪ੍ਰੀਤ ਇਆਲੀ, ਬੀਬੀ ਸਤਵੰਤ ਕੌਰ, ਗੁਰਪ੍ਰਤਾਪ ਸਿੰਘ ਵਡਾਲਾ, ਸੰਤਾ ਸਿੰਘ ਉਮੈਦਪੁਰੀ ਔਰ ਇਕਬਾਲ ਸਿੰਘ ਝੁੰਦਾ ਸਾਹਿਬ, ਇਹਨਾਂ ਪੰਜਾਂ ਨੇ ਇਹ ਮੀਟਿੰਗ ਕਰਕੇ ਪ੍ਰੈਸ ਨੋਟ ਜਾਰੀ ਕੀਤਾ ਹੈ ਔਰ ਇਹਨਾਂ ਨੇ 11 ਅਗਸਤ ਨੂੰ ਇਜਲਾਸ, ਜਨਰਲ ਇਜਲਾਸ ਦੀ ਡੇਟ ਦੇਤੀ ਔਰ ਇਹਨਾਂ ਨੇ ਇਹ ਵੀ ਕਹਿਤਾ 21 ਤੋਂ 30 ਜੁਲਾਈ ਤੱਕ, 21 ਤੋਂ 30 ਜੁਲਾਈ ਤੱਕ ਪੰਜਾਬ ਤੇ ਦੂਜੇ ਸੂਬਿਆਂ ਤੋਂ ਜਿਹੜੇ ਜ਼ਿਲ੍ਹਾ ਤੇ ਸਟੇਟ ਡੈਲੀਗੇਟ ਨੇ, ਉਹਨਾਂ ਦੀ ਲੋਕਤੰਤਰਿਕ ਤਰੀਕੇ ਦੇ ਨਾਲ ਚੋਣ ਕੀਤੀ ਜਾਣੀ ਹੈ। ਇਹ ਸਾਰੇ ਡੈਲੀਗੇਟਾਂ ਨੇ ਪ੍ਰਧਾਨ ਚੁਣਨਾ ਹੈ। ਔਰ ਭਰਤੀ ਕਮੇਟੀ ਦੇ ਮੈਂਬਰਾਂ ਨੇ ਜਿਹੜੀ ਉਚੇਚੇ ਤੌਰ ਤੇ ਗੱਲ ਕਹੀ ਹੈ, ਮੈਂ ਪੜ੍ਹ ਕੇ ਸੁਣਾ ਦਿੰਦਾ। ਭਰਤੀ ਕਮੇਟੀ ਮੈਂਬਰਾਂ ਨੇ ਕਿਹਾ ਕਿ ਜਾਰੀ ਹੁਕਮਨਾਮਾ ਸਾਹਿਬ ਵਿੱਚ ਆਦੇਸ਼ ਸਨ ਕਿ ਵੱਖ-ਵੱਖ ਧੜੇ ਚੁੱਲ੍ਹੇ ਸਮੇਟ ਕੇ ਇਕੱਠੇ ਹੋਣ। ਉਸੇ ਆਦੇਸ਼ਾਂ ਦੀ ਰੌਸ਼ਨੀ ਵਿੱਚ ਕਮੇਟੀ ਮੈਂਬਰਾਂ ਨੇ ਮੁੜ ਖੁੱਲ੍ਹਾ ਸੱਦਾ ਦਿੰਦਿਆਂ ਸਾਰੀਆਂ panthak ਧਿਰਾਂ ਨੂੰ ਇਕੱਠੇ ਹੋਣ ਦੀ ਅਪੀਲ ਕੀਤੀ। ਖਾਸ ਤੌਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਆਕੀ ਅਤੇ ਬਾਗੀ ਹੋ ਕੇ ਭਰਤੀ ਕਰਨ ਵਾਲੇ ਧੜੇ ਦੇ ਪ੍ਰਧਾਨ ਸਮੇਤ ਬਾਕੀ ਸਾਰੇ ਲੀਡਰ ਸਾਹਿਬਾਨ ਨੂੰ ਵੀ ਅਪੀਲ ਕੀਤੀ ਗਈ ਕਿ ਉਹ ਵੀ ਆਪਣੀਆਂ ਅਹੁਦੇਦਾਰੀਆਂ ਤਿਆਗ ਕੇ ਅਤੇ ਦਲ ਭੰਗ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਣ ਕਰਨ। ਭਰਤੀ ਕਮੇਟੀ ਨੇ ਫਿਰ ਆਪਣਾ ਸਟੈਂਡ ਸਪਸ਼ਟ ਕੀਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਨੈਤਿਕ ਅਧਿਕਾਰ ਗਵਾ ਚੁੱਕੀ ਲੀਡਰਸ਼ਿਪ ਨੂੰ ਲਾਂਭੇ ਕਰਕੇ ਜੋ ਪੰਥ ਪ੍ਰਵਾਨਿਤ ਲੀਡਰਸ਼ਿਪ ਦੇਣ ਦੇ ਆਦੇਸ਼ ਸਨ, ਉਸ ਦੀ ਇੰਨ ਬਿੰਨ ਪਾਲਣਾ ਕੀਤੀ ਜਾਏਗੀ। ਸੋ ਇੱਕ ਤਰੀਕੇ ਨਾਲ ਸੁਨੇਹਾ ਸਾਰੀਆਂ panthak ਧਿਰਾਂ ਨੂੰ ਹੋ ਗਿਆ ਔਰ ਉਹਨਾਂ ਨੇ ਜ਼ਿਕਰ ਕਰਤਾ ਇੱਕ ਤਰੀਕੇ ਨਾਲ ਕਿ ਸੁਖਬੀਰ ਸਿੰਘ ਬਾਦਲ ਵੀ, ਉਹਨਾਂ ਨੇ ਜਿਹੜੀ ਗੱਲ ਕਹੀ ਹੈ, ਉਹਨਾਂ ਨੇ ਜਿਹੜੀ
ਡੱਲਾ ਸਾਹਿਬ, ਮੈਂ ਚਾਹੁੰਦਾ ਤੁਸੀਂ ਇਹਦਾ ਜਿਹੜਾ ਆਖਰੀ ਪੈਰਾਗ੍ਰਾਫ ਹੈ ਨਾ, ਉਹ ਜ਼ਰੂਰ ਪੜ੍ਹ ਕੇ ਸੁਣਾਓ, ਉਹਦੇ 'ਚ ਬਿਲਕੁਲ ਸਪਸ਼ਟ ਕੀਤਾ ਗਿਆ।
ਸੰਦੀਪ ਜੀ, ਖਾਸ ਤੌਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਆਕੀ ਅਤੇ ਬਾਗੀ ਹੋ ਕੇ ਭਰਤੀ ਕਰਨ ਵਾਲੇ ਧੜੇ ਦੇ ਪ੍ਰਧਾਨ ਸਮੇਤ, ਮਤਲਬ ਇੱਕ ਤਰੀਕੇ ਨਾਲ ਉਹਨਾਂ ਨੇ ਇਸ਼ਾਰਾ ਸੁਖਬੀਰ ਸਿੰਘ ਬਾਦਲ ਦੀ ਧਿਰ ਵੱਲ ਵੀ ਕਰਤਾ। ਸੋ ਇੱਕ ਤਾਂ ਗੱਲ ਸਾਫ਼ ਹੋ ਗਈ ਸੰਦੀਪ ਜੀ ਕਿ ਹੁਣ 11 ਅਗਸਤ ਨੂੰ ਜਨਰਲ ਇਜਲਾਸ ਦੇ ਵਿੱਚ ਪੁਨਰ ਸੁਰਜੀਤ akali dal ਹੋ ਜਾਏਗਾ, ਪੁਨਰ ਸੁਰਜੀਤ akali dal ਹੋ ਕੇ ਨਵਾਂ ਪ੍ਰਧਾਨ ਮਿਲ ਜਾਏਗਾ। ਹੁਣ ਕੀ 11 ਅਗਸਤ ਨੂੰ ਜਿਹੜੀ ਅੱਗੇ ਗੱਲ ਸੀ ਵੀ ਚਿੱਠੀ ਲਿਖੀ ਜਾਏਗੀ ਜਾਂ ਚਿੱਠੀ ਲਿਖਤੀ ਅਖਬਾਰਾਂ 'ਚ ਵੀ ਖਬਰਾਂ ਚੱਲੀ ਜਾਂਦੀਆਂ ਸੀ, ਉਹਨਾਂ ਦੀ ਲੋੜ ਨਹੀਂ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਰੌਸ਼ਨੀ 'ਚ ਖੁੱਲ੍ਹਾ ਸੱਦਾ ਕੁੱਲ ਦੁਨੀਆ ਦੇ ਅਕਾਲੀਆਂ ਨੂੰ ਦੇ ਦਿੱਤਾ ਗਿਆ। ਹੁਣ ਕੀ ਸੁਖਬੀਰ ਬਾਦਲ ਆਉਣਗੇ ਦਲ ਅਹੁਦਾ ਛੱਡ ਕੇ ਜਾਂ ਦਲ ਭੰਗ ਕਰਕੇ, ਕੀ ਬਾਕੀ ਧਿਰਾਂ ਆਉਣਗੀਆਂ? ਇਹ ਮਹੱਤਵਪੂਰਨ ਹੈ। 11 ਤਰੀਕ ਨੂੰ ਜਨਰਲ ਇਜਲਾਸ ਵਾਲੇ ਦਿਨ ਇਹ ਗੱਲ ਮਹੱਤਵਪੂਰਨ ਹੈ, ਪਰ ਮੈਨੂੰ ਲੱਗਦਾ ਨਹੀਂ ਕਿ ਸੁਖਬੀਰ ਸਿੰਘ ਬਾਦਲ ਆਪਣਾ ਦਲ ਭੰਗ ਕਰਕੇ ਉੱਥੇ ਜਾਣਗੇ। ਸੋ ਇਸ ਕਰਕੇ ਹੁਣ ਇਹਨਾਂ ਨੇ ਜਿਸ ਤਰ੍ਹਾਂ ਨਾਲ ਸੱਦਾ ਦਿੱਤਾ ਹੈ, ਇਹਨਾਂ ਨੇ ਆਪਣਾ ਫਰਜ਼ ਨਿਭਾਤਾ। ਹੁਣ ਸੰਦੀਪ ਜੀ, ਗੱਲ ਸਾਰੀ ਇੱਥੇ ਆ ਕੇ ਟਿਕਦੀ ਹੈ ਕਿ 11 ਅਗਸਤ ਦੇ ਜਨਰਲ ਇਜਲਾਸ ਦੇ ਵਿੱਚ ਪ੍ਰਧਾਨ ਕੌਣ ਬਣਦਾ ਹੈ। ਨੰਬਰ 2, ਜਦੋਂ ਪੁਨਰ ਸੁਰਜੀਤ akali dal ਹੋਏਗਾ, ਉਸ ਤੋਂ ਬਾਅਦ ਇੱਕ ਨਵੀਂ ਤਰ੍ਹਾਂ ਦੀ ਪੰਜਾਬ ਦੇ ਵਿੱਚ ਰਾਜਨੀਤਿਕ ਰੌਸ਼ਨੀ ਉੱਭਰੇਗੀ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਦੇ ਤੌਰ ਤੇ, ਜਿਹੜੀ ਇਹਦੇ ਚੋਂ ਲੀਡਰਸ਼ਿਪ ਨਿਕਲਣੀ ਹੈ। ਸੋ akali dal ਪੁਨਰ ਸੁਰਜੀਤ ਹੋਣਾ ਹੈ। ਹੁਣ ਅਗਰ ਸੁਖਬੀਰ ਧੜਾ ਨਹੀਂ ਆਉਂਦਾ, ਸੁਖਬੀਰ ਅਸਤੀਫਾ ਦੇ ਕੇ ਨਹੀਂ ਆਉਂਦੇ, ਸੁਖਬੀਰ ਬਾਦਲ ਉਸੇ ਗੱਲ ਤੇ ਕਾਇਮ ਰਹਿੰਦੇ ਨੇ ਕਿ shiromani akali dal ਦਾ ਪ੍ਰਧਾਨ ਮੈਂ ਹੀ ਹਾਂ, ਸਾਡੇ ਕੋਲੇ ਸੰਵਿਧਾਨ ਹੈ, ਵਿਧੀ ਵਿਧਾਨ ਹੈ, ਸਾਡੇ ਕੋਲੇ ਮਾਨਤ ਹੈ, ਸਾਡੇ ਕੋਲੇ ਚੋਣ ਕਮਿਸ਼ਨ ਦਾ ਚੋਣ ਨਿਸ਼ਾਨ ਹੈ, ਸਾਡੇ ਕੋਲੇ ਚੋਣ ਕਮਿਸ਼ਨ ਦੀ ਮਨਜ਼ੂਰੀ ਹੈ, ਅਸੀਂ ਭਰਤੀ ਹੈ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਕੀਤੀ ਹੈ, ਅਸੀਂ ਆਪਣੀ ਭਰਤੀ ਦੇ ਵੇਰਵੇ ਡੈਲੀਗੇਟਾਂ ਦੇ ਸਾਰੇ ਵੇਰਵੇ ਚੋਣ ਕਮਿਸ਼ਨ ਨੂੰ ਦੇ ਦਿੱਤੇ। ਫਿਰ ਇਹਦੇ ਤੇ ਭਵਿੱਖ 'ਚ ਇੱਕ ਆਖਰੀ ਮੋਹਰ ਹੈ ਜਿਹੜੀ ਫਿਰ ਸੰਗਤ ਨੂੰ ਲਾਉਣੀ ਪੈਣੀ ਹੈ, ਔਰ ਸੰਗਤ ਨੇ ਆਖਰੀ ਮੋਹਰ ਲਾਉਣੀ ਹੈ ਜਦੋਂ shiromani ਕਮੇਟੀ ਦੀਆਂ ਚੋਣਾਂ ਹੋਣੀਆਂ ਨੇ, ਵੀ ਕੀ ਜਿਹੜੀ ਪੁਨਰ ਸੁਰਜੀਤ akali dal ਹੈ, ਕੀ ਉਹੀ ਅਸਲੀ akali dal ਹੈ? ਇਹ ਇੱਕ ਦੇਖੋ ਇੰਨੀ ਛੇਤੀ ਨਿਤਾਰਾ ਹੁੰਦਾ ਦਿਖਦਾ ਨਹੀਂ। ਸੋ ਜਦੋਂ ਹੁਣ ਪੁਨਰ ਸੁਰਜੀਤ akali dal ਕਰ ਹੀ ਦਿੱਤਾ 11 Aug ਨੂੰ, ਤੇ ਫਿਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਨੇੜੇ ਨੇ, ਤੇ ਮੈਨੂੰ ਲੱਗਦਾ ਹੈ ਕਿ ਜ਼ਿਮਨੀ ਚੋਣਾਂ ਤੋਂ ਪਹਿਲਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋ ਜਾਣੀਆਂ, ਤੇ ਐਸਜੀਪੀਸੀ ਦੀਆਂ ਚੋਣਾਂ 'ਚ ਕਿਉਂਕਿ ਭਰਤੀ ਹੈ ਜਿਹੜੀ, ਇੱਕ ਇੱਕ ਭਰਤੀ ਹੈ ਜਿਹੜੀ ਉਹ ਵੈਰੀਫਾਈ ਹੋਈ ਹੈ, ਟੈਲੀਫੋਨ ਨੰਬਰ ਵੈਰੀਫਾਈ ਹੋਇਆ ਹੈ, ਆਧਾਰ ਕਾਰਡ ਨੰਬਰ ਵੈਰੀਫਾਈ ਹੋਇਆ ਹੈ। ਇਹ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਮੇਟੀ ਦੀ ਭਰਤੀ ਹੋਈ ਹੈ ਨਾ ਸੰਦੀਪ ਜੀ, ਇਹ ਇੱਕ ਤਰੀਕੇ ਨਾਲ ਵੋਟ ਬਣ ਗਈ ਪੱਕੇ ਤੌਰ ਤੇ। ਤੇ ਇਹ ਜਦੋਂ ਹੁਣ ਐਸਜੀਪੀਸੀ ਦੀਆਂ ਚੋਣਾਂ ਹੋਣੀਆਂ, ਜਿੰਨੇ ਵੀ ਇਹਦੇ ਚੋਂ ਸਮਰੱਥ ਨੇ ਐਸਜੀਪੀਸੀ ਦੀ ਚੋਣ ਲਈ, ਉਹ ਸਾਰੀਆਂ ਵੋਟਾਂ ਪੈ ਜਾਣੀਆਂ ਨੇ। ਸੋ ਅਗਰ sukhbir badal ਦਾ ਧੜਾ ਇਸੇ ਤਰ੍ਹਾਂ ਕਾਇਮ ਰਿਹਾ, ਇਹਨਾਂ ਨੇ ਕੋਈ 11 ਤਰੀਕ ਨੂੰ ਸ਼ਮੂਲੀਅਤ ਨਾ ਕੀਤੀ, ਤੇ 11 ਤਰੀਕ ਨੂੰ ਪ੍ਰਧਾਨਤਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ akali dal ਨੂੰ ਪੁਨਰ ਸੁਰਜੀਤ ਕਰ ਦੇਣਾ ਉਹਨਾਂ ਨੇ। ਉਸ ਤੋਂ ਬਾਅਦ shiromani ਕੌਣ ਹੈ, ਸਰਬਉੱਚ ਕੌਣ ਹੈ, ਸਰਬਉੱਚ ਕਿਹੜਾ ਹੈ, ਇਹਦਾ ਫੈਸਲਾ ਫਿਰ ਐਸਜੀਪੀਸੀ ਦੀਆਂ ਚੋਣਾਂ ਦਾ ਨਤੀਜਾ ਕਰੂਗਾ। ਅਗਰ 5 ਮੈਂਬਰੀ ਕਮੇਟੀ ਐਸਜੀਪੀਸੀ ਦੀਆਂ ਚੋਣਾਂ ਜਿੱਤ ਗਈ, ਜਿਹਦੀ ਸੰਭਾਵਨਾ ਇਸ ਵਕਤ 99.9% ਹੈ, ਕਿਉਂ? ਕਿਉਂਕਿ ਐਂਟੀ ਇਨਕੰਬੈਂਸੀ ਬਹੁਤ ਹੈ sukhbir badal ਧੜੇ ਦੇ ਖਿਲਾਫ। ਫਿਰ ਉਸ ਤੋਂ ਬਾਅਦ ਇਹ ਤੈਅ ਹੋਊਗਾ ਵੀ shiromani ਕੌਣ ਹੈ। ਸੋ ਇਹ ਲੜਾਈ ਮੈਨੂੰ ਲੱਗਦਾ ਕੋਰਟ ਕਚਹਿਰੀਆਂ 'ਚ ਸ਼ਾਇਦ ਚਲੀ ਜਾਵੇ, ਜਾ ਵੀ ਸਕਦੀ ਹੈ, ਪਰ ਐਸਜੀਪੀਸੀ ਦੀਆਂ ਚੋਣਾਂ ਜਦੋਂ ਜਿੱਤ ਗਈਆਂ ਤੇ ਫਿਰ ਤਾਂ ਸੰਗਤ ਦਾ ਫੈਸਲਾ ਆ ਗਿਆ। ਫਿਰ ਤਾਂ ਹੁਣ ਜਿਵੇਂ ਮੈਂ ਅੱਗੇ ਕਹਿਣਾ ਹੁੰਨਾ ਕਿ 5 ਮੈਂਬਰੀ ਕਮੇਟੀ ਦੀ ਲੀਡਰਸ਼ਿਪ ਚੋਂ ਜਿਹੜਾ akali dal ਪੁਨਰ ਸੁਰਜੀਤ ਹੋਣਾ ਹੈ, ਇਹ ਪੁਨਰ ਸੁਰਜੀਤ akali dal ਨੇ 27 ਦਾ ਮੁਕਾਬਲਾ ਕਰਨਾ ਹੈ ਆਮ ਆਦਮੀ ਪਾਰਟੀ ਦੇ ਨਾਲ। ਤੇ ਫੈਸਲਾ 5 ਮੈਂਬਰੀ ਕਮੇਟੀ ਦੇ ਲੀਡਰਾਂ ਦਾ ਬਿਲਕੁਲ ਠੀਕ ਹੈ, ਜਿਵੇਂ ਉਹ ਡੈਲੀਗੇਟ ਲੋਕਤਾਂਤਰਿਕ ਤਰੀਕੇ ਨਾਲ ਚੁਣ ਰਹੇ ਨੇ, ਜਿਨ੍ਹਾਂ ਨੇ ਕਾਪੀਆਂ ਭਰੀਆਂ।
ਪਰ ਡੱਲਾ ਸਾਹਿਬ, ਇਹ ਫਿਰ ਡੱਲਾ ਸਾਹਿਬ ਗੁਸਤਾਖੀ ਮਾਫ, ਇਹ ਤਾਂ ਫਿਰ sukhbir badal ਵਾਸਤੇ ਇਮਤਿਹਾਨ ਦੀ ਘੜੀ ਹੈ। ਇੱਕ ਪਾਸੇ ਉਹਨਾਂ ਨੇ ਆਪਣਾ ਸੰਗਠਨ ਚੁਣ ਲਿਆ ਹੋਇਆ, ਕੀ ਹੁਣ ਇਸ ਨੂੰ ਭੰਗ ਕਰਨਗੇ? ਕਿਉਂਕਿ ਇਸ ਪ੍ਰੈਸ ਨੋਟ ਦੇ ਵਿੱਚ ਹਵਾਲਾ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਦਿੱਤਾ ਗਿਆ ਵੀ 2 ਦਸੰਬਰ ਨੂੰ ਜਿਹੜੇ ਆਦੇਸ਼ ਜਾਰੀ ਹੋਏ ਸੀ ਫਸੀਲ ਤੋਂ, ਉਹਦੇ ਤਹਿਤ ਜਿਹੜਾ ਇਹ ਸਾਰੀ ਪ੍ਰਕਿਰਿਆ ਹੋਣੀ ਹੈ। ਅਗਰ sukhbir badal ਉੱਥੇ ਨਹੀਂ ਆਉਂਦੇ, ਤਾਂ ਕੀ ਸੰਗਤ ਇਹ ਮੰਨੇਗੀ ਵੀ ਸੁਖਬੀਰ ਬਾਦਲ ਜਿਹੜੇ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫੇਰ ਜਿਹੜੇ ਆ ਉਹ ਮੁਨਕਰ ਹੋ ਗਏ ਆ ਆਦੇਸ਼ਾਂ ਤੋਂ?
ਇਹ ਦੇਖੋ, ਸੁਧਾਰ ਲਹਿਰ ਦੇ ਲੀਡਰ ਕਹਿ ਲਈਏ, ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਕਹਿ ਲਈਏ, ਇਹ ਤਾਂ ਸੁਖਬੀਰ ਸਿੰਘ ਬਾਦਲ ਤੇ ਲਗਾਤਾਰ ਇਲਜ਼ਾਮ ਲਾ ਰਹੇ ਨੇ ਨਾ ਕਿ ਸੁਖਬੀਰ ਸਿੰਘ ਬਾਦਲ ਨੇ 2 ਦਸੰਬਰ ਦੇ ਹੁਕਮਨਾਮੇ ਨੂੰ ਇਨ ਬਿਨ ਪ੍ਰਵਾਨ ਨਹੀਂ ਕੀਤਾ। ਇਹ ਤਾਂ ਸਾਰੀ ਦੁਨੀਆ ਨੂੰ ਪਤਾ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਧੜੇ ਨੇ 2 ਦਸੰਬਰ ਦੇ ਹੁਕਮਨਾਮੇ ਨੂੰ ਇਨ ਬਿਨ ਨਹੀਂ ਮੰਨਿਆ। ਅਗਰ ਇਨ ਬਿਨ ਮੰਨਿਆ ਹੁੰਦਾ ਤੇ ਜਿਹੜੀ ਕਮੇਟੀ ਬਣਾਈ ਗਈ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਫਿਰ ਤਾਂ ਸਾਰਾ ਕੁਝ ਉਸ ਕਮੇਟੀ ਦੀ ਅਗਵਾਈ 'ਚ ਹੁੰਦਾ। Akali Dal ਦੇ ਕਾਰਜਕਾਰੀ ਪ੍ਰਧਾਨ ਸੀ ਬਲਵਿੰਦਰ ਸਿੰਘ ਭੂੰਦੜ। ਬਲਵਿੰਦਰ ਸਿੰਘ ਭੂੰਦੜ ਨੇ ਤਾਂ 2 ਮਹੀਨੇ, ਡੇਢ ਦੋ ਮਹੀਨੇ 7 ਮੈਂਬਰੀ ਕਮੇਟੀ ਨੂੰ ਮੀਟਿੰਗ ਤੇ ਹੀ ਨਹੀਂ ਸੱਦਿਆ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਅਸਤੀਫਾ ਦੇਤਾ। ਬਡੂੰਗਰ ਸਾਹਿਬ ਵੀ ਚਲੋ ਉਹ ਤਾਂ ਉਮਰ ਸਿਆਣੀ ਆ, ਬਜ਼ੁਰਗ ਨੇ।
ਬਿਲਕੁਲ।
ਇਸ ਕਰਕੇ ਇਨ ਬਿਨ ਤਾਂ ਗੱਲ ਨਹੀਂ ਬਣੀ ਨਾ। ਜਿਹੜੀ ਭਰਤੀ ਦੀ ਪ੍ਰਕਿਰਿਆ ਸੀ ਉਹ ਤਾਂ ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ ਦੇ ਵਿੱਚ ਜਿਹੜੀ ਇਹਨਾਂ ਦੀ ਕਮੇਟੀ ਸੀ, ਉਹਨਾਂ ਨੇ ਤਾਂ ਭਰਤੀ ਦੀ ਪ੍ਰਕਿਰਿਆ ਅਲੱਗ ਤੌਰ ਤੇ ਐਲਾਨੀ, ਬਲਕਿ ਉਹਨਾਂ ਨੇ ਕਿਹਾ ਕਿ ਅਸੀਂ 7 ਮੈਂਬਰੀ ਕਮੇਟੀ ਚੋਂ ਕੁਝ ਮੈਂਬਰ ਉਹਨਾਂ ਦੀ ਡਿਊਟੀ ਪਾਈ ਹੈ, ਹੋਰ ਵੀ ਅਸੀਂ ਮੈਂਬਰ ਭਰਤੀ ਕੀਤੇ ਹੈ। ਡਾਕਟਰ ਦਲਜੀਤ ਸਿੰਘ ਚੀਮਾ ਔਰ ਬਲਵਿੰਦਰ ਸਿੰਘ ਭੂੰਦੜ, ਉਹਨਾਂ ਦਾ ਇਹ ਦਾਅਵਾ ਸੀ ਕਿ ਅਸੀਂ ਜੋ ਕੁਝ ਕਰ ਰਹੇ ਹਾਂ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸਾਰੀ ਗੱਲ ਦੱਸਤੀ, ਚੋਣ ਕਮਿਸ਼ਨ ਦਾ, ਸੰਵਿਧਾਨ ਦਾ, ਉਹਦੇ ਦਾਇਰੇ 'ਚ ਅਸੀਂ ਜੋ ਕੁਝ ਕਰ ਸਕਦੇ ਸੀ ਅਸੀਂ ਉਹ ਕਰ ਲਿਆ। ਪਰ ਇਲਜ਼ਾਮ ਤਾਂ ਉਹਨਾਂ ਤੇ ਖੜੇ ਨੇ ਕਿ ਤੁਸੀਂ ਇਨ ਬਿਨ 7 ਮੈਂਬਰੀ ਕਮੇਟੀ ਨੂੰ ਪ੍ਰਵਾਨ ਹੀ ਨਹੀਂ ਕੀਤਾ, ਇਹ ਤਾਂ ਪੱਥਰ ਤੇ ਲਕੀਰ ਹੈ। ਫਿਰ ਉਹਦੇ ਹਿਸਾਬ ਨਾਲ ਹੀ ਸੁਧਾਰ ਲਹਿਰ ਔਰ 5 ਮੈਂਬਰੀ ਕਮੇਟੀ ਦੀ ਲੀਡਰਸ਼ਿਪ ਨੇ ਇਹਨਾਂ ਤੋਂ ਨਾਰਾਜ਼ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚਿੱਠੀਆਂ ਵੀ ਲਿਖੀਆਂ। ਹਰਜਿੰਦਰ ਸਿੰਘ ਧਾਮੀ ਨੂੰ ਪਹਿਲਾਂ ਚਿੱਠੀ ਲਿਖਦੇ ਰਹੇ ਕਿ ਤੁਸੀਂ ਮੀਟਿੰਗ ਕਰੋ, ਹਰਜਿੰਦਰ ਸਿੰਘ ਧਾਮੀ ਨੇ ਮੀਟਿੰਗ ਨਹੀਂ ਕੀਤੀ।
ਹਰਜਿੰਦਰ ਸਿੰਘ ਧਾਮੀ ਤੇ ਹੀ ਆਉਣ ਲੱਗਿਆ ਸੀਗਾ ਡੱਲਾ ਸਾਹਿਬ, ਵੀ ਹਰਜਿੰਦਰ ਸਿੰਘ ਧਾਮੀ ਬਤੌਰ ਪ੍ਰਧਾਨ SGPC ਉਹਨਾਂ ਦੀ ਜ਼ਿੰਮੇਵਾਰੀ ਬੜੀ ਵੱਧ ਜਾਣੀ ਹੈ 11 ਅਗਸਤ ਵਾਲੇ ਦਿਨ। ਹੋ ਸਕਦਾ ਉਹਨਾਂ ਨੂੰ ਜ਼ਰੂਰੀ ਕੰਮ ਵੀ ਪੈ ਜਾਵੇ, ਜਿੱਦਾਂ ਉਹਨਾਂ ਨੂੰ ਪੈ ਜਾਂਦਾ ਹੁੰਦਾ ਅਕਸਰ, ਪਰ ਇਹਦੇ ਨਾਲ ਹੀ ਜ਼ਿੰਮੇਵਾਰੀ ਵਧਣੀ ਆ ਜਥੇਦਾਰ kuldeep singh gadgaj ਸਾਹਿਬ ਦੀ, ਕਿਉਂਕਿ ਇਸ ਵੇਲੇ ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਹ ਹੈ। ਜਦੋਂ ਇਹ ਪ੍ਰਧਾਨ ਚੁਣ ਕੇ ਉਹਨਾਂ ਨੂੰ ਦੱਸਣਗੇ ਜੀ ਅਸੀਂ ਪ੍ਰਧਾਨ ਚੁਣ ਲਿਆ, ਅਰਦਾਸ ਕਰੋ, ਉਸ ਵੇਲੇ ਸਥਿਤੀ ਬੜੀ, ਉਹ ਦ੍ਰਿਸ਼ ਜਿਹੜਾ ਉਹ ਬੜਾ ਗੰਭੀਰ ਹੋਏਗਾ ਡੱਲਾ ਸਾਹਿਬ, ਵੀ gadgaj ਸਾਹਿਬ ਉਸ ਵਕਤ ਕੀ ਕਰਦੇ ਆ?
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ 5 ਮੈਂਬਰੀ ਕਮੇਟੀ ਸਭ ਕੁਝ ਕਰ ਰਹੀ ਹੈ। ਜੋ ਹੁਕਮਨਾਮਾ ਸੀ, ਜੋ ਕੁਝ ਹੁਕਮਨਾਮੇ ਦੇ ਪ੍ਰਕਾਸ਼ 'ਚ ਹੋ ਰਿਹਾ ਹੈ, ਮੈਨੂੰ ਨਹੀਂ ਲੱਗਦਾ ਕਿ kuldeep singh gadgaj ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਾ ਤੋਂ ਬਾਹਰ ਜਾਣਗੇ। ਕੁਲਦੀਪ ਸਿੰਘ gadgaj ਉਹਨਾਂ ਤੇ ਤਾਂ ਪਹਿਲਾਂ ਹੀ ਇਹ ਸਵਾਲ ਨੇ, ਭਾਵੇਂ ਸੰਤ ਸਮਾਜ ਹੈ, ਭਾਵੇਂ ਤਖਤ ਸ੍ਰੀ ਪਟਨਾ ਸਾਹਿਬ ਨੇ ਪਿੱਛੇ ਜਿਹੇ ਦੱਸਿਆ, ਉਹ ਕਹਿੰਦੇ ਜਿਵੇਂ ਭਾਵੇਂ ਬਾਅਦ ਚ ਦਾਅਵਾ ਕੀਤਾ ਜਾ ਰਿਹਾ ਕਿ ਮਸਲਾ ਨਿਬੜ ਗਿਆ, ਪਰ ਤਖਤ ਸ੍ਰੀ ਪਟਨਾ ਸਾਹਿਬ ਨੇ ਵੀ ਨਹੀਂ ਸੀ ਮੰਨਿਆ, ਪ੍ਰਵਾਨ ਕੀਤਾ giani kuldeep singh gadgaj ਨੂੰ।
ਬਿਲਕੁਲ,
ਤੇ
ਇੱਥੇ ਡੱਲਾ ਸਾਹਿਬ ਇੱਕ ਗੱਲ ਹੋਰ ਹੈ, ਹੋ ਸਕਦਾ ਹੈ ਪੂਰਨ ਜਥੇਦਾਰ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਸ ਤੋਂ ਪਹਿਲਾਂ ਕਿਸੇ ਨੂੰ ਮਿਲ ਜਾਣ, ਕਿਸੇ ਨੂੰ ਇਹ ਅਹੁਦਾ ਪੂਰਨ ਤੌਰ ਤੇ ਦੇ ਦਿੱਤਾ ਜਾਵੇ।
ਨਹੀਂ, ਫਿਰ ਅਗਰ ਹੁਣ ਦਿਨ ਕਿੰਨੇ ਰਹਿ ਗਏ? ਅੱਜ ਅਸੀਂ 22 ਜੁਲਾਈ ਚ ਹਾਂ, 20 ਜੁਲਾਈ ਹੋ ਗਈ ਅੱਜ, 20 ਜੁਲਾਈ, ਅੱਜ ਅਸੀਂ 20 ਜੁਲਾਈ ਚ ਹਾਂ, ਤੇ ਫਿਰ ਜੇ 11 Aug ਨੂੰ ਪ੍ਰੋਗਰਾਮ ਹੈ ਤੇ
ਬਿਲਕੁਲ। 11 ਤੇ 11 22 ਰਹਿ ਗਏ।
ਕਦੋਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਮੀਟਿੰਗ ਸੱਦੂ, ਕਦੋਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਸੰਸਥਾਵਾਂ ਨੂੰ ਪੁੱਛੂਗੀ, ਉਹਨਾਂ ਤੋਂ ਨਾਮ ਮੰਗੂਗੀ, ਫਿਰ ਨਾਮ ਤੈਅ ਕਰੂਗੀ। ਦੇਖੋ, ਪੂਰਨ ਜਥੇਦਾਰ ਦੀ ਨਿਯੁਕਤੀ ਤਾਂ ਹੀ ਕੌਮ ਤੋਂ ਪ੍ਰਵਾਨਿਤ ਹੋਏਗੀ ਨਾ ਜਦੋਂ ਉਹ ਵਿਧੀ ਵਿਧਾਨ ਨਾਲ ਕੀਤੀ ਜਾਏਗੀ। ਅਗਰ ਫਿਰ ਇਹਨਾਂ ਨੇ ਵੀ ਚੁੱਪ ਚਪੀਤੇ ਮੀਟਿੰਗ ਬੁਲਾਈ, ਨਾਮ ਤੈਅ ਕੀਤਾ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਸੇਵਾ ਕਿਸੇ ਨੂੰ ਦੇ ਦਿੱਤੀ, ਫਿਰ ਕੌਮ ਦੀ, ਸਾਡੇ ਸੰਤ ਸਮਾਜ ਹੋ ਗਿਆ, ਟਕਸਾਲਾਂ ਹੋ ਗਈਆਂ, ਬਾਕੀ ਤਖਤ ਸਾਹਿਬ ਇਹ ਨਿਹੰਗ ਸਿੰਘ ਜਥੇਬੰਦੀਆਂ ਹੋ ਗਈਆਂ, ਤੇ ਫਿਰ ਸਲਾਹ ਮਸ਼ਵਰਾ ਰਾਏ ਫਿਰ ਉਹ ਕਿੱਥੇ ਗਿਆ?
ਨਿਹੰਗ ਜਥੇਬੰਦੀਆਂ ਹੋ ਗਈਆਂ।
ਉਹ ਤਾਂ ਸੰਭਵ ਨਹੀਂ। ਹੁਣ ਤੁਰੰਤ ਪ੍ਰਭਾਵ ਤੋਂ
ਔਰ ਬਾਬਾ ਹਰਨਾਮ singh ਧੁੰਮਾ ਤਾਂ ਪਹਿਲਾਂ ਹੀ ਇਸ ਗੱਲ ਦਾ ਵਿਰੋਧ ਕਰ ਰਹੇ ਆ ਵੀ ਤਖਤ ਸਾਹਿਬਾਨਾਂ ਦੇ ਜਿਹੜੇ ਜਥੇਦਾਰ ਆ ਇਹਨਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਦਾ ਇੱਕ ਪ੍ਰੋਪਰ ਜਿਹੜਾ ਪੈਟਰਨ ਹੋਣਾ ਚਾਹੀਦਾ, ਬਕਾਇਦਾ ਜਿਹੜਾ ਉਹ ਇੱਕ ਵਿਧੀ ਵਿਧਾਨ ਹੋਣਾ ਚਾਹੀਦਾ।
ਹਾਲਾਂਕਿ ਪਿੱਛੇ ਜਿਹੇ ਇਹਨਾਂ ਨੇ 34 ਮੈਂਬਰਾਂ ਤੇ ਆਧਾਰਿਤ ਇੱਕ ਨੁਮਾਇੰਦਗੀ ਪੈਟਰਨ ਬਣਾਇਆ, ਉਹਦਾ ਬਹੁਤ ਜ਼ਿਆਦਾ ਪ੍ਰਚਾਰ ਨਹੀਂ ਕੀਤਾ ਗਿਆ, ਮੈਂ ਸੁਣ ਰਿਹਾ ਸੀ ਸੋਸ਼ਲ ਮੀਡੀਆ ਦੇ ਉੱਤੇ ਹੀ, ਪਰ ਜਿਹੜੇ ਵਿਧੀ ਵਿਧਾਨ ਨੇ ਹਜੇ ਤਾਂ ਉਹ ਬਣੇ ਨਹੀਂ। ਸੰਦੀਪ ਜੀ, ਇਹ ਵਿਧੀ ਵਿਧਾਨ ਮੈਨੂੰ ਲੱਗਦਾ ਜਦੋਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋ ਹਟਣਗੀਆਂ, ਜਿਹੜੀ ਨਵੀਂ ਕਾਰਜਕਾਰਨੀ ਆਏਗੀ, ਇਹ ਵਿਧੀ ਵਿਧਾਨ ਅਸਲ ਦੇ ਵਿੱਚ ਉਹੀ ਬਣਾਏਗੀ। ਇਹੀ ਮੁੱਦੇ ਐਸਜੀਪੀਸੀ ਦੀਆਂ ਚੋਣਾਂ 'ਚ ਰਹਿਣਗੇ। ਅਗਰ sukhbir badal ਕੇ ਅਸਤੀਫੇ ਦੇ ਕੇ ਨਹੀਂ ਆਉਂਦੇ, ਇਹ ਵੀ ਮੁੱਦਾ, ਜਿਸ ਤਰ੍ਹਾਂ singh ਸਾਹਿਬਾਨਾਂ ਨੂੰ ਹਟਾਇਆ ਗਿਆ, ਇਹ ਵੀ ਮੁੱਦਾ। ਸੋ ਇਹ ਸਾਰੇ ਮੁੱਦੇ ਹੀ ਨੇ ਜਿਹੜੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚ ਲੋਕਾਂ ਦੇ ਸਾਹਮਣੇ ਰਹਿਣਗੇ। ਇਸ ਕਰਕੇ ਬਹੁਤ ਚੁਣੌਤੀ ਵਾਲਾ ਸਮਾਂ ਐਸਜੀਪੀਸੀ ਲਈ ਵੀ ਹੈ, sukhbir singh badal ਲਈ ਵੀ ਹੈ। ਔਰ 11 Aug ਦਾ ਜਿਹੜਾ ਤੇਜਾ singh ਸਮੁੰਦਰੀ ਹਾਲ 'ਚ ਸਮਾਗਮ ਹੈ, 5 ਮੈਂਬਰੀ ਕਮੇਟੀ ਨੇ ਅਗਰ ਐਲਾਨ ਕੀਤਾ ਹੈ ਤੇ ਉਹਨਾਂ ਨੇ ਮਨਜ਼ੂਰੀ ਲਈ ਹੋਣੀ ਹੈ ਉਹਨਾਂ ਨੇ। ਇਸ ਕਰਕੇ ਇਹ ਨਹੀਂ ਸੰਭਵ ਕਿ ਉਸ ਦਿਨ ਉੱਥੇ ਸਮਾਗਮ ਨਹੀਂ ਹੋਏਗਾ। ਸਰਦਾਰ ਤੇਜਾ singh ਸਮੁੰਦਰੀ ਹਾਲ ਦੇ ਵਿੱਚ ਇਹ ਸਮਾਗਮ ਹੋਏਗਾ।
ਉਹ ਗੱਲ ਵੱਖਰੀ ਹੈ ਕਿ ਕੌਣ ਆਉਂਦਾ ਕੌਣ ਨਹੀਂ ਆਉਂਦਾ, ਉਹ ਇੱਕ ਵਿਸ਼ਾ ਹੈ ਜਿਹਦੇ ਤੇ ਆਉਣ ਵਾਲੇ ਸਮੇਂ 'ਚ ਡਿਬੇਟ ਹੋਏਗੀ। ਪਰ ਪੰਜ ਮੈਂਬਰੀ ਕਮੇਟੀ ਨੇ ਜਿਸ ਤਰੀਕੇ ਨਾਲ 18 ਮਾਰਚ ਨੂੰ ਅਰਦਾਸ ਕਰਕੇ ਇਸ ਕੰਮ ਦੀ ਆਰੰਭਤਾ ਕੀਤੀ ਸੀ, ਜਿਵੇਂ 2 ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਗੱਲਾਂ ਤੁਰੀਆਂ, ਕਈ ਲੋਕ ਕਹਿੰਦੇ ਸੀ ਪੰਜ ਮੈਂਬਰੀ ਕਮੇਟੀ ਵਾਲੇ ਇਕੱਠੇ ਨਹੀਂ ਚੱਲ ਸਕਣੇ, ਕਈ ਕਹਿੰਦੇ ਸੀ ਇਹ ਦੂਜੇ ਧਿਰ ਦੇ ਸੰਪਰਕ 'ਚ ਨੇ, ਇਹ ਮਿਲ ਕੇ ਚੱਲ ਰਹੇ ਨੇ, ਇਹ ਆਪਸ 'ਚ ਅੰਦਰੋਂ ਮਿਲੇ ਹੋਏ ਨੇ। ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਨੇ ਦੁਨੀਆ ਦੇ ਹਰ ਇਲਜ਼ਾਮ ਨੂੰ ਝੂਠਾ ਸਾਬਤ ਕਰਤਾ ਔਰ ਇਹਨਾਂ ਨੇ ਸਾਬਤ ਕਰਤਾ ਕਿ ਇਹ ਤਨ ਮਨ ਤੋਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ। ਹੁਣ ਮਨਪ੍ਰੀਤ ਇਆਲੀ ਹੋਣ, ਬੀਬੀ ਸਤਵੰਤ ਕੌਰ ਹੋਣ, ਇਕਬਾਲ ਸਿੰਘ ਝੁੰਦਾ ਹੋਣ, ਗੁਰਪ੍ਰਤਾਪ ਵਡਾਲਾ ਹੋਣ, ਇਹਨਾਂ ਨੇ ਕਿਸੇ ਨੇ ਵੀ ਕਦੇ ਵੀ ਕੋਈ ਅਜਿਹਾ ਕੰਮ ਨਹੀਂ ਕੀਤਾ ਜਿਹਦੇ ਨਾਲ ਪੰਜ ਮੈਂਬਰੀ ਕਮੇਟੀ ਤੇ ਸਵਾਲ ਖੜੇ ਹੁੰਦੇ ਰਹਿਣ। ਔਰ ਜਦੋਂ ਪ੍ਰਧਾਨ ਚੁਣਿਆ ਜਾਣਾ ਹੈ ਸੰਦੀਪ ਜੀ, ਕੋਈ ਰੌਲਾ ਨਹੀਂ ਪੈਣਾ। ਮੈਂ ਅੱਗੇ ਵੀ ਤੁਹਾਨੂੰ ਕਹਿੰਦਾ ਹੁੰਦਾ, ਅਸੀਂ ਸੋਚ ਸਕਦੇ ਹਾਂ ਕਿ ਬੀਬੀ ਸਤਵੰਤ ਕੌਰ ਪ੍ਰਧਾਨ ਬਣਨਗੇ, ਕੋਈ ਸੋਚ ਸਕਦਾ ਹੈ giani harpreet singh ਬਣਨਗੇ, ਕੋਈ ਸੋਚ ਸਕਦਾ ਹੈ ਕਿ ਕੋਈ ਹੋਰ ਪ੍ਰਧਾਨ ਬਣ ਸਕਦਾ ਹੈ। ਇਹ ਸਾਡੀ ਸਾਰਿਆਂ ਦੀ ਸੋਚ ਹੈ, ਪਰ ਜੋ ਕੁਝ ਹੋਣਾ ਹੈ ਉਹ ਡੈਲੀਗੇਟਾਂ ਨੇ ਤੈਅ ਕਰਨਾ ਹੈ। ਔਰ ਜੋ ਵੀ ਪ੍ਰਧਾਨ ਬਣੂਗਾ, ਭਾਵੇਂ ਬੀਬੀ ਸਤਵੰਤ ਕੌਰ ਬਣਨ, giani harpreet singh ਬਣਨ, ਭਾਵੇਂ ਮਨਪ੍ਰੀਤ ਇਆਲੀ ਨੂੰ ਹੀ ਕਹਿ ਦੇਣ ਵੀ ਨਹੀਂ ਤੁਸੀਂ ਪ੍ਰਧਾਨ ਬਣਨਾ ਹੈ, ਭਾਵੇਂ ਇਕਬਾਲ ਸਿੰਘ ਝੁੰਦਾ ਨੂੰ ਕਹਿ ਦੇਣ, ਗੁਰਪ੍ਰਤਾਪ ਵਡਾਲਾ ਹੋਣ, ਉਮੈਦਪੁਰੀ ਸਾਹਿਬ ਹੋਣ, ਕੋਈ ਵੀ ਪ੍ਰਧਾਨ ਬਣੇ, ਭਾਵੇਂ ਚੰਦੂ ਮਾਜਰਾ ਸਾਹਿਬ ਆ ਜਾਣ, ਰਖੜਾ ਸਾਹਿਬ ਆ ਜਾਣ, ਕੋਈ ਆ ਜਾਏ ਪ੍ਰਧਾਨ, ਕਿਸੇ ਨੇ ਵਿਰੋਧ ਕਰ ਹੀ ਨਹੀਂ ਸਕਣਾ। ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਜਦੋਂ ਤੁਸੀਂ ਲੀਡਰਸ਼ਿਪ ਦੇ ਰਹੇ ਹੋ, ਤੇ ਜਿਹੜੀ ਵੀ ਲੀਡਰਸ਼ਿਪ ਚੁਣੀ ਗਈ ਉਹਦਾ ਵਿਰੋਧ ਹੋਣ ਦਾ ਸਵਾਲ ਨਹੀਂ ਹੈਗਾ। ਇਹੀ ਖਾਸੀਅਤ ਹੈ। ਪੁਨਰ ਸੁਰਜੀਤੀ ਕੀ ਹੁੰਦੀ ਹੈ? ਪੁਨਰ ਸੁਰਜੀਤੀ ਸਮਰਪਣ ਭਾਵਨਾ ਚੋਂ ਨਿਕਲਣੀ ਹੈ। ਇਸੇ ਕਰਕੇ ਤਾਂ akali dal ਪੁਨਰ ਸੁਰਜੀਤ ਕਰਨ ਦੀ ਪ੍ਰਕਿਰਿਆ ਚੱਲ ਰਹੀ ਹੈ ਵੀ ਜੋ ਪ੍ਰਧਾਨ ਚੁਣਤਾ ਹੁਕਮਨਾਮਾ ਸਾਹਿਬ ਦੇ ਪ੍ਰਕਾਸ਼ 'ਚ, ਫਿਰ ਉਹ ਪ੍ਰਧਾਨ ਸਭ ਨੂੰ ਮੰਨਣਾ ਪਊਗਾ ਔਰ ਉਹ ਮੰਨਿਆ ਜਾਣਾ ਹੈ। ਪ੍ਰਧਾਨਗੀ ਦੀ ਨਾ ਚੋਣ ਤੇ ਕੋਈ ਰੌਲਾ ਪੈਣਾ, ਨਾ ਪ੍ਰਧਾਨਗੀ ਦੀ ਨਾਮ ਤੇ ਕੋਈ ਰੌਲਾ ਪੈਣਾ। ਸੰਦੀਪ ਜੀ, ਇਹੀ ਫਰਕ ਹੈ ਜਿਹੜਾ ਤੁਹਾਨੂੰ 11 ਦਸੰਬਰ ਨੂੰ ਦੁਪਹਿਰ ਤੱਕ ਪਤਾ ਲੱਗ ਜਾਣਾ।
11 ਅਗਸਤ ਨੂੰ।
11 ਅਗਸਤ ਨੂੰ ਜਿੱਦਾਂ ਹੀ ਪ੍ਰਧਾਨ ਚੁਣਿਆ ਗਿਆ, ਤੁਹਾਡੇ ਸਾਹਮਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਆ ਜਾਣਾ।
ਡੱਲਾ ਸਾਹਿਬ, ਆਪਾਂ ਇਹ ਤੋਂ ਥੋੜਾ ਜਿਹਾ ਅੱਗੇ ਵਧਦੇ ਹਾਂ ਤੇ ਜ਼ਿਮਨੀ ਚੋਣਾਂ ਵੱਲ ਜਾਂਦੇ ਹਾਂ। ਇਸ ਪੂਰੇ ਸੰਦਰਭ ਨੂੰ ਲੈ ਕੇ ਅਗਰ ਤਾਂ ਰਾਏ ਮਸ਼ਵਰਾ ਬਣ ਜਾਂਦਾ, ਇੱਕਮਤ ਹੋ ਜਾਂਦੇ ਆ, akali dal ਪੁਨਰ ਸੁਰਜੀਤ ਹੋ ਜਾਂਦਾ, ਫਿਰ akali dal ਦੀ ਕੀ ਸਥਿਤੀ ਹੈ? ਤਰਨਤਾਰਨ ਜ਼ਿਮਨੀ ਚੋਣ ਤੇ ਸੰਭਾਵੀ ਖਰੜ ਦੀ ਜ਼ਿਮਨੀ ਚੋਣ। ਹਾਲੇ ਖਰੜ ਬਾਰੇ ਇਹ ਕਨਫਰਮ ਨਹੀਂ ਹੈ ਕਿ ਬੀਬੀ ਮਾਨ ਦਾ ਜਿਹੜਾ ਅਸਤੀਫਾ ਮਨਜ਼ੂਰ ਹੋਇਆ ਜਾਂ ਨਹੀਂ ਹੋਇਆ, ਪਰ ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਜ਼ਰੂਰ ਹੋਣੀ ਆ। ਆਪਾਂ ਉਹਨੂੰ ਹੀ ਆਧਾਰ ਲੈਂਦੇ ਆ। ਤਰਨਤਾਰਨ ਦੀ ਸਥਿਤੀ ਦੱਸੋ ਜ਼ਿਮਨੀ ਚੋਣ ਦੀ, panthak ਹਲਕਾ ਤੇ panthak ਪਾਰਟੀਆਂ ਦਾ ਉਮੀਦਵਾਰ।
ਦੇਖੋ, ਹਰਮੀਤ ਸਿੰਘ ਸੰਧੂ ਤਾਂ ਜਾ ਚੁੱਕੇ ਨੇ ਆਮ ਆਦਮੀ ਪਾਰਟੀ 'ਚ। ਮੁਕਾਬਲਾ ਆਮ ਆਦਮੀ ਪਾਰਟੀ ਨਾਲ ਹੋਣਾ ਤੈਅ ਹੈ। ਇੱਕ ਤਾਂ ਉਹ ਸੱਤਾ 'ਚ ਹੈ ਆਮ ਆਦਮੀ ਪਾਰਟੀ, ਦੂਸਰਾ Akali Dal ਦਾ ਉਹ ਉਮੀਦਵਾਰ ਲੈ ਕੇ ਗਏ ਨੇ ਜਿਹੜਾ ਮੁਕਾਬਲੇ 'ਚ 2 ਨੰਬਰ ਤੇ ਰਿਹਾ ਜਦੋਂ ਉੱਥੇ ਚੋਣ ਹੋਈ, ਤੇ ਹਾਰ ਦਾ ਫਰਕ ਭਾਵੇਂ ਘੱਟ ਵੱਧ ਹੋਵੇ, ਹਾਰ ਦਾ ਫਰਕ ਬਹੁਤਾ ਜ਼ਿਆਦਾ ਮੈਟਰ ਉਦੋਂ ਕਰਦਾ ਜਦੋਂ ਆਮ ਚੋਣਾਂ ਹੁੰਦੀਆਂ ਨੇ। ਹੁਣ ਜ਼ਿਮਨੀ ਚੋਣ ਹੈ, ਹੁਣ ਜ਼ਿਮਨੀ ਚੋਣ 'ਚ ਨਵੇਂ ਤਰੀਕੇ ਨਾਲ ਮਾਪਦੰਡ ਤੈਅ ਹੋਣਗੇ ਸੰਦੀਪ ਜੀ। ਸੋ ਵੋਟ ਪਰਸੈਂਟੇਜ 30% ਲੈ ਗਏ ਸੀ ਉਹ। ਅਗਰ 40% ਆਮ ਆਦਮੀ ਪਾਰਟੀ ਨੂੰ ਸੀ, ਹਰਮੀਤ ਸਿੰਘ ਸੰਧੂ ਵੀ 30% ਵੋਟ ਲੈ ਗਏ ਸੀ। ਹੁਣ ਉਹ ਆਮ ਆਦਮੀ ਪਾਰਟੀ
ਪਰ ਡੱਲਾ ਸਾਹਿਬ, ਫਿਰ ਇਸੇ ਪੈਟਰਨ 'ਚ ਤੇ ਰਣਜੀਤ ਗਿੱਲ ਵੀ ਨੇ ਖਰੜ ਵਾਲੇ, ਉਹ ਵੀ ਦੂਜੇ ਨੰਬਰ ਦੇ ਉਮੀਦਵਾਰ ਸੀਗੇ।
ਉਹ ਵੀ ਦੂਸਰੇ, ਪਰ ਉੱਥੇ ਫਰਕ ਸੀ 50-50% ਦਾ। ਉੱਥੇ ਹਾਰ ਦਾ ਮਾਰਜਨ ਬਹੁਤ ਵੱਡਾ ਸੀ। ਰਣਜੀਤ ਸਿੰਘ ਗਿੱਲ ਤੋਂ ਬੀਬੀ ਅਨਮੋਲ ਗਗਨ ਮਾਨ ਲਗਭਗ 39, 38, 39, 40 ਹਜ਼ਾਰ ਦੇ ਫਰਕ ਨਾਲ ਜਿੱਤੀ ਸੀ। 38,000 ਤੋਂ ਜ਼ਿਆਦਾ ਵੋਟਾਂ ਦੇ ਫਰਕ ਨਾਲ ਜਿੱਤੀ ਸੀ ਬੀਬੀ ਅਨਮੋਲ ਗਗਨ ਮਾਨ ਖਰੜ ਦੇ ਵਿੱਚ। ਹੁਣ ਜਿਹੜੀ ਗੱਲ ਰਹਿ ਗਈ ਸੰਦੀਪ ਜੀ, ਤੁਸੀਂ ਜਿਵੇਂ ਪੁਨਰ ਸੁਰਜੀਤ Akali Dal ਦੀ ਗੱਲ ਕੀਤੀ ਹੈ, 5 ਮੈਂਬਰੀ ਲੀਡਰਸ਼ਿਪ ਚੋਂ ਜਿਹੜਾ ਵੀ Akali Dal ਪੁਨਰ ਸੁਰਜੀਤ ਸਾਨੂੰ ਦਿਖ ਜਾਣਾ 11 ਤਰੀਕ ਨੂੰ, ਅਸਲ 'ਚ punjab ਦੀ ਸਿਆਸਤ ਦਾ ਮੁਕਾਬਲਾ ਉਹਨੇ ਹੀ ਕਰਨਾ ਹੈ। ਖੇਤਰੀ ਪਾਰਟੀ ਦੇ ਤੌਰ ਤੇ ਉਹੀ Akali Dal ਦਾ ਵਜੂਦ ਬਣੇਗਾ। ਕਿਉਂ? ਉਹ ਇਸ ਕਰਕੇ ਕਿ ਅਗਰ ਸੁਖਬੀਰ ਸਿੰਘ ਬਾਦਲ ਵਾਲੇ Akali Dal ਨੂੰ ਹੀ ਲੋਕ ਖੇਤਰੀ ਪਾਰਟੀ ਦੇ ਤੌਰ ਤੇ ਪ੍ਰਵਾਨ ਕਰਦੇ ਤੇ ਲੁਧਿਆਣਾ ਜ਼ਿਮਨੀ ਚੋਣ 'ਚ ਵੀ ਵੋਟਾਂ ਪਾ ਦੇਣੀਆਂ ਸੀ। ਸੁਖਬੀਰ ਬਾਦਲ ਜਦੋਂ ਦੁਬਾਰਾ ਪ੍ਰਧਾਨ ਬਣ ਗਏ, ਜਿੰਨੀ ਉੱਥੇ ਸਿੱਖ ਵੋਟ ਹੈ ਉਸ ਹਲਕੇ 'ਚ, ਅਗਰ ਉਹ ਸਾਰੀ ਸਿੱਖ ਵੋਟ ਵੀ ਪੈ ਜਾਂਦੀ, ਉਹਦੀ 50% ਵੀ ਪੈ ਜਾਂਦੀ ਸਿੱਖ ਵੋਟ, ਤਾਂ ਵੀ ਜ਼ਮਾਨਤ ਬਚ ਜਾਣੀ ਸੀ shiromani Akali Dal ਦੀ ਲੁਧਿਆਣੇ। ਜਦਕਿ ਉੱਥੇ ਪਰਉਪਕਾਰ ਸਿੰਘ ਘੁੰਮਣ ਦਾ ਆਪਣਾ ਕੱਦ ਚੰਗਾ ਸੀ, ਉਹਨਾਂ ਦਾ ਸ਼ਹਿਰਦਾਰੀ ਸੀ, ਬਾਰ ਦੇ ਵਕੀਲ ਰਹੇ, ਲੋਕਾਂ ਨਾਲ ਉਹਨਾਂ ਦਾ ਚੰਗਾ ਮਿਲਵਰਤਨ ਹੈ, ਚੰਗਾ ਸੁਭਾਅ ਹੈ। ਉੱਥੇ ਜਿਹੜੀਆਂ ਵੋਟਾਂ ਪੈ ਗਈਆਂ ਉਹ ਵੀ ਇੱਕ ਬਹੁਤ ਵੱਡਾ ਕਾਰਨ ਸੀ। ਜੇ ਤੁਹਾਨੂੰ ਲੱਗੇ ਕਿ ਸਾਰੀ ਵੋਟ shiromani Akali Dal ਨੂੰ ਹੀ ਪੈ ਗਈ, ਉੱਥੇ ਨਹੀਂ, ਤੇ ਜੇ ਮੰਨ ਵੀ ਲਓ ਸਾਰੀ ਵੋਟ shiromani Akali Dal ਨੂੰ ਹੀ ਪੈ ਗਈ, ਤਾਂ ਵੀ ਜ਼ਮਾਨਤ ਜ਼ਬਤ ਹੋ ਗਈ। ਸੋ ਜੇ ਸੁਖਬੀਰ ਬਾਦਲ ਨਵੇਂ ਸਿਰੇ ਤੋਂ, ਸੁਖਬੀਰ ਬਾਦਲ ਸ਼੍ਰੀ ਅਕਾਲ ਤਖਤ ਸਾਹਮਣੇ ਪੇਸ਼ ਹੋਏ, ਸਜ਼ਾ ਭੁਗਤੀ, ਸਭ ਕੁਝ ਮੰਨਿਆ, ਬਾਅਦ ਦੇ ਵਿੱਚ ਆਪ ਹੀ ਸਵਾਲ ਖੜੇ ਕੀਤੇ, ਲੋਕਾਂ 'ਚ ਗਏ, ਪ੍ਰਧਾਨ ਬਣੇ, ਕਹਿੰਦੇ ਤਖਤ ਸਾਹਿਬਾਨਾਂ ਤੇ ਕਬਜ਼ਾ ਹੋ ਗਿਆ ਸੀ, ਐਸਜੀਪੀਸੀ ਨੇ ਛੁਡਾ ਲਿਆ, Akali Dal ਆਰਾਮ ਕਰ ਰਿਹਾ ਸੀ। ਜਿਸ ਤਰ੍ਹਾਂ ਦੇ ਬਿਆਨ ਨਵੇਂ ਸਿਰੇ ਤੋਂ ਪ੍ਰਧਾਨ ਬਣਨ ਤੋਂ ਬਾਅਦ ਸੁਖਬੀਰ ਬਾਦਲ ਨੇ ਦਿੱਤੇ ਸੰਕੇਤਾਂ 'ਚ, ਤੇ ਲੁਧਿਆਣੇ ਦੀ ਜ਼ਿਮਨੀ ਚੋਣ ਨੇ ਨਤੀਜਾ ਕੱਢਤਾ, ਜ਼ਮਾਨਤ ਜ਼ਬਤ।
ਮੈਂ ਉਹੀ ਡੱਲਾ ਸਾਹਿਬ ਕਹਿ ਰਿਹਾ ਨਾ, ਅਗਰ ਇਹ ਸਾਰੇ ਇਕੱਠੇ ਹੋ ਜਾਂਦੇ, ਇੱਕਮਤ ਹੋ ਜਾਂਦੇ ਆ, ਫੇਰ ਸਥਿਤੀ ਕੀ ਆ?
ਮਤਲਬ
ਜੇ ਅੱਡੋ ਅੱਡ, ਜਿਹਦੀ ਸੰਭਾਵਨਾ ਬਹੁਤ ਹੈ ਵੀ ਸ਼ਾਇਦ ਇੱਕਮਤ ਨਹੀਂ ਹੋਣਗੇ, ਫੇਰ ਸਥਿਤੀ ਜੇ ਇੱਕਮਤ ਹੋ ਜਾਂਦੇ।
ਸੰਦੀਪ ਜੀ, ਕਈ ਵਾਰੀ ਕੀ ਹੁੰਦਾ ਹੈ, ਲੀਡਰਾਂ ਨੂੰ ਵਹਿਮ ਹੋ ਜਾਂਦਾ ਹੈ। ਹੁਣ ਦਿੱਲੀ 'ਚ ਕਾਂਗਰਸ ਕਿੱਥੇ ਖੜੀ ਹੈ? ਜ਼ੀਰੋ ਹੈ ਨਾ। ਦਿੱਲੀ 'ਚ ਵੋਟਰ ਤਾਂ ਹੋਰ ਪਾਸੇ ਚਲਿਆ ਗਿਆ, ਕਾਂਗਰਸ ਉੱਥੇ ਹੀ ਖੜੀ ਹੈ। ਪੰਜਾਬ 'ਚ ਵੀ shiromani Akali Dal Sukhbir Badal ਵਾਲਾ ਉੱਥੇ ਹੀ ਖੜਾ ਹੈ, ਵੋਟਰ ਕਿਤੇ ਹੋਰ ਚਲੇ ਗਏ। ਤੇ ਜਿਹੜਾ ਵੋਟਰ Akali Dal ਦਾ ਸੀ, shiromani Akali Dal ਦਾ, ਕਦੀ ਉਹ ਕਾਂਗਰਸ 'ਚ ਜਾ ਰਿਹਾ ਸੀ, ਕਦੀ ਆਪ 'ਚ ਜਾ ਰਿਹਾ ਸੀ, ਕਦੀ ਕਿਤੇ ਜਾ ਰਿਹਾ ਸੀ। ਜਦੋਂ ਉਹ ਆਪ ਮੈਂਬਰਸ਼ਿਪ ਦੇ ਰੂਪ 'ਚ ਆ ਗਿਆ, ਪੰਜ ਮੈਂਬਰੀ ਕਮੇਟੀ ਦੀ ਭਰਤੀ 'ਚ ਆ ਗਿਆ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੱਡਾ ਤਾਂ ਦੁਨੀਆ 'ਚ ਕੁਝ ਨਹੀਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ 'ਚ ਭਰਤੀ ਹੋਈ, ਲੋਕਾਂ ਨੇ ਭਰਤੀ ਕਰ ਲਈ, ਮੈਂਬਰਸ਼ਿਪ ਲੈ ਲਈ, ਤੇ ਫਿਰ ਉਹ ਵੋਟ ਤਾਂ ਪੰਜ ਮੈਂਬਰੀ ਕਮੇਟੀ ਨੂੰ ਹੀ ਪਾਉਣਗੇ ਨਾ ਜੀ, ਜਿਹਨੇ ਆਪਣਾ ਆਧਾਰ ਕਾਰਡ ਦਿੱਤਾ, ਆਪਣਾ ਟੈਲੀਫੋਨ ਨੰਬਰ ਭਰਾਇਆ, ਆਪਣੇ ਦਸਤਖਤ ਕੀਤੇ। ਦੇਖੋ, ਇਹ ਮੁੱਦਾ ਵੱਡਾ ਹੋ ਜਾਣਾ ਹੈ ਜਦੋਂ ਪੰਜ ਮੈਂਬਰੀ ਕਮੇਟੀ ਦੀ ਭਰਤੀ ਆਨਲਾਈਨ ਸਾਰੀ ਉਹਨਾਂ ਨੇ ਸਾਰਵਜਨਿਕ ਕਰ ਦੇਣੀ ਹੈ ਵੀ ਜਿਹੜਾ ਮਰਜ਼ੀ ਜਾਂਚ ਕਰ ਲਓ। ਕਿ ਸੁਖਬੀਰ ਬਾਦਲ ਦਾ ਧੜਾ ਐਡੀ ਸਿਆਸੀ ਜੁਰਤ ਰੱਖਦਾ ਵੀ ਜਿਹੜਾ ਮਰਜ਼ੀ ਆ ਕੇ ਸਾਡੀ ਭਰਤੀ ਚੈੱਕ ਕਰ ਲਓ, ਸਾਡੀ ਭਰਤੀ ਦੀਆਂ ਕਾਪੀਆਂ ਚੈੱਕ ਕਰ ਲਓ ਵੀ ਦਸਤਖਤ ਅਸਲੀ ਹੈ ਜਾਂ ਨਕਲੀ ਹੈ? ਅਗਰ ਕੋਰਟ ਕਚਹਿਰੀਆਂ 'ਚ ਕੱਲ੍ਹ ਨੂੰ ਗੱਲ ਜਾਂਦੀ ਹੈ, ਸਿੰਬਲ ਦਾ ਰੌਲਾ ਜਾਂਦਾ ਹੈ, ਪਾਰਟੀ ਦੇ ਨਾਮ ਦਾ ਰੌਲਾ ਜਾਂਦਾ ਹੈ, ਫਿਰ ਇਹ ਭਰਤੀ ਵੀ ਚੈੱਕ ਹੋਊਗੀ। ਅਦਾਲਤਾਂ ਹੁਕਮ ਦੇ ਸਕਦੀਆਂ ਨੇ ਭਰਤੀ ਚੈੱਕ ਕਰਨ ਦੀਆਂ, ਕਿਉਂਕਿ ਭਰਤੀ ਦੇ ਅੰਕੜੇ ਚੋਣ ਕਮਿਸ਼ਨ ਨੂੰ ਸਾਰੇ ਵਿਸਥਾਰ ਜਮ੍ਹਾਂ ਕਰਾਉਣੇ ਪੈਂਦੇ ਨੇ। ਚਲੋ ਮੈਂ ਉਹਦੀ ਗੱਲ 'ਚ ਪੈਂਦਾ ਨਹੀਂ, ਪਰ ਜਿਹੜੇ ਲੋਕ ਨੇ ਸੰਦੀਪ ਜੀ, ਜਦੋਂ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ, ਤੇ ਫਿਰ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਭਰਤੀ ਨੇ ਆਪਣਾ ਲੀਡਰ ਚੁਣ ਲਿਆ, ਤੇ ਫਿਰ ਲੋਕ ਵੋਟ ਕਿਉਂ ਨਹੀਂ ਪਾਉਣਗੇ? ਮੈਂ ਇਸੇ ਕਰਕੇ ਕਹਿ ਰਿਹਾ ਕਿ ਜਿਹੜਾ Akali Dal ਪੁਨਰ ਸੁਰਜੀਤ ਹੋਣਾ 11 ਤਰੀਕ ਨੂੰ, ਲੋਕ ਉਹਨੂੰ ਵੋਟ ਵੀ ਪਾਉਣਗੇ, ਲੋਕ ਉਹਨੂੰ ਖੇਤਰੀ ਪਾਰਟੀ ਦੇ ਤੌਰ ਤੇ ਮਾਨਤਾ ਵੀ ਦੇਣਗੇ। ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚ ਜਦੋਂ ਲੋਕਾਂ ਨੇ ਇਸ ਪਾਸੇ ਵੋਟ ਪਾ ਦੇਣੀ ਹੈ, ਤੇ ਫਿਰ ਇਹ ਵੀ ਤੈਅ ਹੋ ਜਾਊਗਾ ਵੀ ਇਹਨਾਂ ਸਾਰੇ Akali ਦਲਾਂ ਦੇ ਵਿੱਚੋਂ ਸ਼੍ਰੋਮਣੀ ਕੌਣ ਹੈ। ਇਹ ਸੰਗਤ ਨੇ ਫੈਸਲਾ ਕਰ ਦੇਣਾ। ਇਹ ਕੋਰਟ ਕਚਹਿਰੀਆਂ ਆਪਣਾ ਕੰਮ ਕਰੀ ਜਾਣਗੀਆਂ, ਕਾਨੂੰਨੀ ਲੜਾਈਆਂ ਚੱਲੀ ਜਾਣਗੀਆਂ, ਸ਼੍ਰੋਮਣੀ ਕੌਣ ਹੈ ਉਹ ਸੰਗਤ ਨੇ।
ਬਿਲਕੁਲ ਠੀਕ ਹੈ, ਉੱਥੇ ਇਕੱਠ ਵੀ ਹੋਏਗਾ, ਉਹ ਸੰਗਤ ਫੈਸਲਾ ਕਰੇਗੀ। ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ।
ਸੋ ਵੋਟਾਂ ਦੇ ਰੂਪ 'ਚ ਜਿਹੜਾ ਡੈਮੋਕ੍ਰੇਸੀ 'ਚ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਹੋਇਆ ਵੀ ਭਰਤੀ ਕਰੋ, ਭਰਤੀ ਹੋ ਗਈ। ਉਸ ਭਰਤੀ ਨੇ ਜਦੋਂ ਵੋਟਾਂ ਪੈਣੀਆਂ, ਜਿਸ ਪਾਸੇ ਵੋਟ ਪਾਤੀ, ਅਗਰ ਸੁਖਬੀਰ ਬਾਦਲ ਦਾ ਧੜਾ ਜਿੱਤ ਗਿਆ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ, ਫਿਰ ਉਹੀ ਅਸਲੀ akali dal ਹੈ, ਫਿਰ shiromani akali dal ਸੁਖਬੀਰ ਬਾਦਲ ਹੀ ਹੈ। ਜੇ ਐਸਜੀਪੀਸੀ ਚੋਣਾਂ ਹੁੰਦੇ ਨੇ shiromani, ਕਿਉਂਕਿ ਐਸਜੀਪੀਸੀ ਇਹਦਾ ਮਤਲਬ ਹੈ ਸੰਗਤ ਫਿਰ ਖੁਸ਼ ਹੈ ਸੁਖਬੀਰ ਬਾਦਲ ਤੋਂ।
ਬਿਲਕੁਲ ਠੀਕ ਹੈ
ਜੇ ਸੁਖਬੀਰ ਬਾਦਲ ਐਸਜੀਪੀਸੀ ਜਿੱਤ ਜਾਂਦਾ, ਸੰਗਤ ਕਹਿੰਦੀ ਅਸੀਂ ਖੁਸ਼ ਹਾਂ। ਸੰਗਤ ਨਹੀਂ ਮੰਨਦੀ ਫਿਰ ਵੀ ਸੰਸਥਾਵਾਂ ਨੂੰ ਢਾਹ ਲੱਗੀ ਹੈ। ਫਿਰ ਸੰਗਤ ਇਹਦਾ ਮਤਲਬ ਹੈ ਇਹ ਮੰਨੂਗੀ ਵੀ ਜੋ ਕੀਤਾ ਠੀਕ ਕੀਤਾ। ਜੇ ਸੁਖਬੀਰ ਬਾਦਲ ਜਿੱਤਦਾ, ਇਹਦਾ ਮਤਲਬ ਫੈਸਲਾ ਸੰਗਤ ਨੇ ਕਰਨਾ ਨਾ। ਸੰਗਤ ਪ੍ਰੋਟੈਸਟ ਕਰ ਰਹੀ ਹੈ, ਚੀਫ ਖਾਲਸਾ ਦੀਵਾਨ ਪ੍ਰੋਟੈਸਟ ਕਰ ਰਹੇ ਨੇ, ਸੰਤ ਸਮਾਜ ਪ੍ਰੋਟੈਸਟ ਕਰ ਰਿਹਾ ਹੈ ਵੀ ਭਾਈ ਜਥੇਦਾਰ ਸਾਹਿਬਾਨਾਂ ਨੂੰ ਇਸ ਤਰ੍ਹਾਂ ਨਹੀਂ ਹਟਾਇਆ ਜਾਣਾ ਚਾਹੀਦਾ ਸੀ। ਉਹ ਵੀ ਸੰਗਤ ਦੀ ਅਗਵਾਈ ਕਰਦੇ ਆ ਨਾ। ਸੋ ਇਸ ਕਰਕੇ ਸੰਦੀਪ ਜੀ, akali dal ਤਾਂ ਪੁਨਰ ਸੁਰਜੀਤ ਹੋ ਜਾਣਾ ਹੈ। shiromani ਕੌਣ ਹੈ, ਇਹਦਾ ਫੈਸਲਾ ਐਸਜੀਪੀਸੀ ਦੀਆਂ ਚੋਣਾਂ ਨੇ ਕਰ ਦੇਣਾ। ਇਸ ਕਰਕੇ ਡੈਮੋਕ੍ਰੇਸੀ 'ਚ ਬਾਕੀ ਲੋਕਾਂ ਨੂੰ ਪਤਾ ਹੈ ਕਿ ਕਿਹੜਾ ਧੜਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਤੇ ਕਿਹੜਾ ਧੜਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨਹੀਂ। ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਮਾਨ ਮਰਿਆਦਾਵਾਂ, ਪਰੰਪਰਾਵਾਂ, ਸੰਸਥਾਵਾਂ ਨੂੰ ਕਿਹਨੇ ਢਾਹ ਲਾਈ ਹੈ, ਕਿਹਨੇ ਨਹੀਂ, ਲੋਕਾਂ ਨੂੰ ਸਭ ਪਤਾ ਹੈ। ਲੋਕਾਂ ਨੂੰ ਇੱਕ ਇੱਕ ਚੀਜ਼ ਪਤਾ ਹੈ। ਆ ਸਾਡੇ ਕਮੈਂਟਾਂ 'ਚ ਹੀ ਤੈਅ ਹੋ ਜਾਣਾ ਸਾਰਾ ਕੁਝ।
ਜੀ। ਡੱਲਾ ਸਾਹਿਬ,
ਲੋਕਾਂ ਨੂੰ ਸਾਰਾ ਕੁਝ ਪਤਾ ਹੈ ਸੰਦੀਪ ਜੀ।
ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਸੰਦੀਪ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ। ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਜ਼ਰੂਰ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।